ਧਨਾਸਰੀ ਸ਼ੰਤ ਮਹੱਲਾ ਪਹਿਲਾ। ਪਿਰ ਸੰਗ ਮੂਠੜੀਏ।
ਇਹ ਮਹਾਰਾਜ ਸਾਹਿਬ ਜੀ ਸਖੀ ਤੇ ਸਖੀ ਦੇ ਸੰਵਾਦ ਦੁਆਰਾ ਉਪਦੇਸ਼ ਦਿੰਦੇ ਹੈ। ਜਿਵੇਂ ਬਿਰਧ ਮਾਈ ਜਿਹੜੀ ਹੈ ਬੱਚੀ ਅੱਲ੍ਹੜ ਦੇ ਤਾਈਂ ਸਿੱਖਿਆ ਦਿੰਦੀ ਹੈ, ਆਪਣੇ ਪਤੀ ਦੀ ਸੇਵਾ ਵੱਲੋਂ ਜਿਹੜੀ ਰੁੱਸੀ ਰਹਿੰਦੀ ਹੈ, ਉਸ ਦੇ ਪ੍ਰਕਰਨ ਦੁਆਰਾ ਸਖੀ ਤੇ ਸਖੀ ਦੇ ਸੰਵਾਦ ਦੁਆਰਾ ਸਤਿਗੁਰੂ ਸਾਹਿਬ ਅਲੰਕਾਰ ਬਣਾ ਕੇ ਉਪਦੇਸ਼ ਦਿੰਦੇ ਹਨ।
ਪਿਰ ਸੰਗ ਮੂਠੜੀਏ,
ਹੇ ਪਤੀ ਦੇ ਨਾਲ ਮੂਠੜੀਏ ਰੁੱਸੀਏ ਹੋਈਏ, ਲੁੱਟੀਏ ਹੋਈਏ,
ਖਬਰ ਨਾ ਪਾਈਆ ਜੀਉ।
ਤਾਂ ਆਪਦੇ ਪਤੀ ਦੀ ਸੇਵਾ ਕਰਨ ਦੀ ਖਬਰ ਨਹੀਂ ਪਾਉਣਾ ਕੀਤੀ ਆਪਣੇ ਜੀਅ ਦੇ ਅੰਦਰ, ਹਿਰਦੇ ਦੇ ਅੰਦਰ। ਪਤੀ ਹੈ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਦਾ, ਆਪਾਂ ਸਾਰਿਆਂ ਇਸਤਰੀਆਂ ਦੀ ਨਿਆਈ, ਏਕੋ ਪੁਰਖ ਸਵਾਈ ਨਾਰ, ਇੱਕ ਵਾਹਿਗੁਰੂ ਹੀ ਪੁਰਖ ਹੈ। ਸਭ ਸ੍ਰਿਸ਼ਟੀ ਦੇ ਜਿੰਨੇ ਜੀ ਜੰਤ ਹੈ ਸਭ ਇਸਤਰੀਆਂ ਦੀ ਨਿਆਈ ਹੈ। ਸੋ ਹਜ਼ੂਰ ਫਰਮਾਉਂਦੇ ਹਨ, ਹੇ ਪਤੀ ਅਕਾਲ ਪੁਰਖ ਦੇ ਨਾਲ ਮੂਠੜੀਏ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਲੁੱਟ ਲਈਏ, ਇਹਨਾਂ ਔਗਣਾਂ 'ਚ ਲੱਗੀਏ ਹੋਈਏ।
ਪਿਰ ਸੰਗ ਮੂਠੜੀਏ, ਖਬਰ ਨਾ ਪਾਈਆ ਜੀਉ।
ਤਾਂ ਵਾਹਿਗੁਰੂ ਦੀ ਖਬਰ ਹਿਰਦੇ 'ਚ ਜੋ ਸਾਰਿਆਂ ਦਾ ਜੀਵਨ ਰੂਪ ਚੇਤਨ ਹੈ, ਉਹਦੀ ਗੁਰਾਂ ਦੁਆਰਾ ਨਹੀਂ ਪ੍ਰਾਪਤ ਕੀਤੀ ਖਬਰ ਤਾਂ।
ਮਸਤਕ ਲਿਖਿਆੜਾ ਲੇਖ,
ਅੱਛਾ, ਤਾਂ ਕੋਈ ਚੰਗਾ ਕੰਮ ਨਾ ਕੀਤਾ, ਤੇਰੇ ਮੱਥੇ ਦਾ ਇਹੋ ਜਿਹਾ ਹੀ ਲੇਖ ਲਿਖਿਆ ਗਿਆ ਹੈ।
ਪੁਰਬ ਕਮਾਇਆ ਜੀਉ।
ਇਹ ਮੇਰੇ ਮੱਥੇ ਤੇ ਕਿਉਂ ਜੀ ਲੇਖ ਲਿਖਤਾ? ਕਹਿੰਦੇ ਪੁਰਬ ਕਮਾਇਆ ਜੀਉ, ਜੋ ਤੈਂ ਪੂਰਬ ਕਰਮ ਨੂੰ ਕਮਾਉਣਾ ਕੀਤਾ ਉਹ ਤੇਰੇ ਮੱਥੇ ਦਾ ਲੇਖ ਬਣ ਗਿਆ ਹੈ। ਤੇਰੀ ਪੂਰਬਲੀ ਕਮਾਈ ਅਨੁਸਾਰ, ਪੂਰਬਲੇ ਜਨਮਾਂ ਦੀ ਕਮਾਈ ਅਨੁਸਾਰ ਤੇਰਾ ਜਿਹੜਾ ਸਤਸੰਗੀ ਜੀਵਨ ਹੋਣਾ ਜਾਂ ਸਤੋਗੁਣੀ ਹੋਣਾ ਜਾਂ ਰਜੋਗੁਣੀ ਹੋਣਾ ਜਾਂ ਤਮੋਗੁਣੀ ਸੁਭਾਅ ਹੋਣਾ, ਇਹ ਪੂਰਬਲੇ ਜਨਮਾਂ ਦੇ ਸੰਸਕਾਰਾਂ ਦੀ ਕਮਾਈ ਅਨੁਸਾਰ ਵਾਸਨਾ ਤੇਰੀ ਉਹੀ ਜੀ, ਉਹਦੇ ਅਨੁਸਾਰ ਮਹਾਰਾਜ ਲੇਖ ਲਿਖ ਦਿੱਤਾ ਹੈ। ਉਹ ਪਰਮੇਸ਼ਰ ਕੁਨਿਆ ਨਹੀਂ ਕੀਤਾ ਹੈ, ਠੀਕ ਹਿਸਾਬ ਹੀ ਕੀਤਾ ਹੈ।
ਲੇਖ ਨਾ ਮਿਟਈ ਪੁਰਬ ਕਮਾਇਆ,
ਜੋ ਤੈਂ ਪੂਰਬ ਕਮਾਈ ਕੀਤੀ ਹੈ ਉਹਦੇ ਅਨੁਸਾਰ ਤੇਰੇ ਮੱਥੇ ਤੇ ਲੇਖ ਪਰਾਲਬਧ ਬਣਾ ਕੇ ਲਿਖ ਦਿੱਤਾ, ਉਸ ਨੂੰ ਕੋਈ ਮਿਟਾ ਨਹੀਂ ਸਕਦਾ ਹੈ ਸਤਿਗੁਰੂ ਸਾਹਿਬ ਦੀ ਸ਼ਰਨ ਤੋਂ ਬਿਨਾਂ।
ਕਿਆ ਜਾਣਾ ਕਿਆ ਹੋਸੀ।
ਕੀ ਜਾਣੀਏ ਹੁਣ, ਹੁਣ ਤਾਈਂ ਮਹਾਰਾਜ ਦਾ Simran ਨਹੀਂ ਕੀਤਾ, ਸਰਧਾ ਨਹੀਂ ਆਈ, ਪ੍ਰੀਤ ਨਹੀਂ ਲੱਗੀ, ਅੱਗੇ ਨੂੰ ਕੀ ਹੋਵੇਗੀ ਸਾਡੀ ਹਾਲਤ? ਮਹਾਰਾਜ ਦੀ ਸਰਧਾ ਨਹੀਂ ਜਾਗੀ ਸਾਡੇ ਹਿਰਦੇ 'ਚ।
ਗੁਣੀ ਆਚਾਰ ਨਹੀਂ ਰੰਗ ਰਾਤੀ।
ਨਾ ਤਾਂ ਗੁਣੀ ਗਿਆਨਵਾਨਾਂ ਵਾਲੇ ਸਾਡੇ ਸ੍ਰੇਸ਼ਟ ਆਚਾਰ ਹੈ। ਅਸੀਂ ਪਰਉਪਕਾਰ ਨਿਸ਼ਕਾਮ ਹੋ ਕੇ ਨਹੀਂ ਕਦੇ ਕਰਦੇ, ਸੇਵਾ ਕਰਤ ਹੋਏ ਨਿਹਕਾਮੀ, ਇਹ ਗੁਣੀਆਂ ਵਾਲੇ ਆਚਾਰ ਹੈ, ਨਿਸ਼ਕਾਮ ਹੋ ਕੇ ਸੇਵਾ ਕਰਨੀ। ਆਪਸ ਕਾ ਕਰ ਕਛ ਨਾ ਜਨਾਵੈ, ਆਪਣਾ ਆਪ ਨਾ ਕੋਈ ਜਨਾਉਣਾ, ਸਭ ਕੁਝ ਵਾਹਿਗੁਰੂ ਦਾ ਜਾਣ ਕੇ ਪਰਉਪਕਾਰ ਕਰਨਾ। ਇਸ ਪ੍ਰਕਾਰ ਗੁਣੀ ਗਿਆਨਵਾਨਾਂ ਵਾਲੇ ਜਿਹੜੇ ਨਿਸ਼ਕਾਮ ਆਚਾਰ ਹਨ ਅਤੇ ਪ੍ਰੇਮਾ ਭਗਤੀ ਹੈ ਅਤੇ ਸਰੂਪ ਦੇ ਗਿਆਨ ਦਾ ਸਰਵਣ ਗਿਆਨ 'ਚ, ਮੰਨਣ ਗਿਆਨ 'ਚ, ਨਿਧਿਆਸਨ ਗਿਆਨ 'ਚ ਜਿਹੜਾ ਚਿੱਤ ਨੂੰ ਟਿਕਾਉਣਾ ਹੈ, ਇਹ ਗੁਣੀ ਗਿਆਨਵਾਨਾਂ ਦੇ ਆਚਾਰ ਹੈ, ਸ੍ਰੇਸ਼ਟ ਆਚਾਰ, ਉਹਨਾਂ ਦੇ ਵਿੱਚ ਲੱਗੀ ਨਹੀਂ ਤੇ ਨਾ ਮਨ ਦੀ ਬਿਰਤੀ ਪ੍ਰੇਮ ਰੰਗ 'ਚ ਦਿੱਤੀ ਹੋਈ ਅੰਦਰੋਂ।
ਅਵਗੁਣ ਬਹਿ ਬਹਿ ਰੋਸੀ।
ਔਗਣੀ ਸਖੀਏ ਅੰਦਰ ਪੱਲੇ ਬੰਨੇ ਹੋਏ ਹਨ, ਇਹਨਾਂ ਔਗਣਾਂ ਕਰਕੇ ਬੈਠ ਬੈਠ ਕੇ ਰੋਂਦੀ ਰਹੇਂਗੀ, ਵਾਰ-ਵਾਰ ਜੂਨਾਂ 'ਚ ਬਹਿ ਰੁੜ ਰੁੜ ਕੇ ਵਾਰ-ਵਾਰ ਜੂਨਾਂ 'ਚ ਭਟਕਦੀ ਫਿਰੇਂਗੀ। ਜਿਸ ਜੂਨ 'ਚ ਜਾਵੇਂਗੀ ਉੱਥੇ ਬੈਠ ਕੇ ਔਗਣਾਂ ਨੂੰ ਰੋਣਾ ਪਵੇਗਾ, ਗੁਣ ਕੋਈ ਵੀ ਅੰਦਰ ਆਇਆ ਨਹੀਂ ਹੈ।
ਧਨ ਜੋਬਨ ਆਕ ਕੀ ਛਾਇਆ।
ਕੀ ਮਾਣ ਕਰਦੀ ਹੈ ਧਨ ਦਾ ਵੀ ਮੇਰੇ ਕੋਲੇ ਧਨ ਹੈ, ਕੀ ਜਵਾਨੀ ਦਾ ਮਾਣ ਕਰਦੀ ਹੈ। ਇਹ ਧਨ ਤੇ ਜਵਾਨੀ ਜਿਹੜੇ ਹਨ, ਇਹ ਤਾਂ ਅੱਕ ਜਦੋਂ ਦੁਪਹਿਰਾ ਹੁੰਦਾ ਉਦੋਂ ਅੱਕ ਜਿਹੜੇ ਛੋਟੇ ਛੋਟੇ ਪੰਜਾਬ ਦੇ ਹੈ, ਇਹਨਾਂ ਦੀ ਕਿੰਨੀ ਕੁ ਉੱਚੀ ਛਾਂ ਹੁੰਦੀ ਹੈ, ਝੱਟ ਹੀ ਅੱਕ ਦੀ ਛਾਂ ਉਦੋਂ ਦੁਪਹਿਰੇ ਸੂਰਜ ਆਉਣੇ ਕਰਕੇ ਝੱਟ ਛਾਂ ਹਟ ਜਾਂਦੀ ਹੈ।
ਆਕ ਕੀ ਛਾਇਆ।
ਇਸੇ ਪ੍ਰਕਾਰ ਧਨ ਤੇ ਜਵਾਨੀ ਦਾ ਜਿਹੜਾ ਮਾਣ ਹੈ, ਇਹ ਅੱਕ ਦੀ ਛਾਂ ਦੀ ਨਿਆਈ ਨਾਸਵੰਤ ਹੈ। ਜਦੋਂ ਕਾਲ ਰੂਪੀ ਸੂਰਜ ਸਿਰ ਦੇ ਉੱਤੇ ਆ ਗਿਆ, ਉਹਦਾ ਨਾ ਜਵਾਨੀ ਰਹਿਣੀ ਹੈ ਨਾ ਧਨ ਰਹਿਣਾ ਹੈ। ਅੱਕ ਦੀ ਛਾਂ ਵਾਂਗੂ ਇਹ ਨਾਸਵੰਤ ਹਨ, ਤੁੱਛ ਛਾਂ ਹੈ, ਛਾਇਆ ਸੁਖ ਮੰਨਿਆ ਜਿਹੜਾ ਇਹਨਾਂ ਕਰਕੇ ਨਾ ਜਵਾਨੀ 'ਚ ਸੁਖ ਹੋਣਾ। ਧਨ ਜੋਬਨ ਦੇ ਬੈਰੀ ਹੋਏ ਜਿਨੀ ਰੱਖੇ ਰੰਗ ਲਾਏ, ਦੂਤਾਂ ਨੂੰ ਫਰਮਾਇਆ ਲੈ ਚੱਲੇ ਪਤ ਗਵਾਏ, ਇਹੀ ਜਿਹੀ ਹਾਲਤ ਹੋਵੇਗੀ।
ਬਿਰਧ ਭਏ ਦਿਨ ਪੁੰਨਿਆ।
ਜਦੋਂ ਬੁਢੇਪਾ ਆ ਗਿਆ ਉਸ ਵੇਲੇ ਦਿਨ ਪੂਰੇ ਹੀ ਹੋ ਜਾਣੇ, ਅੰਤ ਨੂੰ ਮੌਤ ਦਾ ਸਮਾਂ ਹੀ ਆ ਜਾਣਾ। ਇਸੇ ਪ੍ਰਕਾਰ
ਧਨ ਜੋਬਨ ਆਕ ਕੀ ਛਾਇਆ।
ਜਿਹੜਾ ਧਨ ਦਾ ਮਾਣ ਹੈ ਕਿ ਮੇਰੇ ਕੋਲੇ ਜਿਹੜੇ ਸਕਾਮ ਕਰਮਾਂ ਰੂਪੀ ਧਨ ਹੈ ਤੇ ਮੈਨੂੰ ਆਪਣੇ ਸਾਧਨਾਂ ਦਾ ਮਾਣ ਰੂਪ ਮੇਰੀ ਜਵਾਨੀ ਹੈ, ਇਹ ਸਾਧਨ ਸੰਪੰਨ ਆਪਣੇ ਆਪ ਨੂੰ ਜਿਹੜੀ ਮੰਨਦੀ ਹੈ, ਇਹ ਜਵਾਨੀ ਹੈ, ਜੋ ਅਵਸਥਾ ਹੈ, ਸ਼ੌਂਕ ਹੈ ਸਾਧਨ ਕਰਨ ਦਾ, ਇਹ ਜਵਾਨੀ ਤੇ ਧਨ ਜਿਹੜਾ ਹੈ ਸਕਾਮ ਕਰਮਾਂ ਦਾ ਅੱਕ ਦੀ ਛਾਂ ਵਾਂਗੂ ਨਾਸ ਹੋ ਜਾਣ ਵਾਲੇ ਹਨ।
ਬਿਰਧ ਭਏ ਦਿਨ ਪੁੰਨਿਆ।
ਹੁਣ ਬਿਰਧ ਹੰਕਾਰੀ ਹੋ ਗਏ ਹੋ ਤੇ ਦਿਨ ਪੂਰੇ ਹੋ ਗਏ, ਉਮਰ ਪੂਰੀ ਹੋਣ ਵਾਲੀ ਹੈ।
ਨਾਨਕ ਨਾਮ ਬਿਨਾ ਦੁਹਾਗਣ।
ਸਤਿਗੁਰੂ ਜੀ ਕਹਿੰਦੇ ਨੇ ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਦੁਹਾਗਣ ਛੁੱਟੜ ਇਸਤਰੀ ਜਿਵੇਂ ਹੁੰਦੀ ਹੈ, ਮਾਲਕ ਔਗਣਾਂ ਵਾਲੀ ਜਾਣ ਕੇ ਛੱਡ ਦਿੰਦਾ ਉਸ ਨੂੰ। ਇਸੇ ਪ੍ਰਕਾਰ ਭਾਈ ਨਾਮ ਤੋਂ ਬਿਨਾਂ ਗੁਰਾਂ ਦਾ ਉਪਦੇਸ਼ ਤਾਂ ਲਿਆ ਤੇ ਕਮਾਈ ਨਾ ਕੀਤੀ, ਉਹ ਛੁੱਟੜ ਇਸਤਰੀ ਦੀ ਨਿਆਈ ਹੈ ਬਿਨਾਂ ਕਮਾਈ ਤੋਂ ਜਿਹੜੇ ਪੁਰਖ।
ਛੂਟੀ ਝੂਠ ਵਿਛੁੰਨਿਆ।
ਇਹ ਛੁੱਟੜ ਕਿਉਂ ਹੁੰਦੀ ਹੈ? ਕਹਿੰਦੇ ਝੂਠੇ ਪਤੀਆਂ।
ਨਾਨਕ ਨਾਮ ਬਿਨਾ ਦੁਹਾਗਣ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਸੱਚੇ ਪਾਤਸ਼ਾਹ ਦੇ ਨਾਮ ਜਪੇ ਤੋਂ ਬਗੈਰ ਛੁੱਟੜ ਹੋ ਰਹੀ ਹੈ।
ਛੂਟੀ ਝੂਠ ਵਿਛੁੰਨਿਆ।
ਛੂਟੀ ਛੁੱਟੜ ਕਿਉਂ ਹੋਈ ਹੈ? ਕਹਿੰਦੇ ਝੂਠਿਆਂ ਪੁਰਖਾਂ ਨੂੰ ਆਪਦੇ ਪਤੀ ਮੰਨ ਕੇ ਉਹਨਾਂ ਦੀ ਕੁਸੰਗਤ ਕਰਕੇ ਵਿਛੁੰਨਿਆ ਵਿਛੜ ਗਈ ਆਪਣੇ ਪਤੀ ਨਾਲੋਂ, ਇਉਂ ਛੁੱਟੜ ਹੋਈ ਹੈ। ਇਹ ਔਗਣ ਵਿਭਚਾਰ ਦੇ ਆਉਣੇ ਕਰਕੇ ਛੁੱਟੜ ਹੋਈ ਹੈ। ਇਸੇ ਪ੍ਰਕਾਰ
ਨਾਨਕ ਨਾਮ ਬਿਨਾ ਦੁਹਾਗਣ,
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਛੁੱਟੜ ਇਸਤਰੀ ਦੀ ਆਈ ਇਹ ਜੀਵ ਹੋ ਰਿਹਾ ਹੈ।
ਛੂਟੀ ਝੂਠ ਵਿਛੁੰਨਿਆ,
ਝੂਠ ਆਦਿਕ ਜੋ ਕਾਮ ਆਦਿਕ ਸੁਭਾਅ ਹੈ, ਉਹਨਾਂ ਨੂੰ ਆਪਣਾ ਪਿਆਰੇ ਸਮਝ ਕਰਕੇ ਝੂਠ ਬੋਲਣ ਵਿੱਚ ਤੇ ਛੁੱਟੜ ਹੋ ਗਈ। ਮਹਾਰਾਜ ਵੱਲੋਂ ਬਿਰਤੀ ਸੰਸਾਰਾਕਾਰ ਬਣੀ ਰਹੀ, ਪਰਮਾਰਥਾਕਾਰ ਆਤਮਾਕਾਰ ਬਿਰਤੀ ਨਾ ਹੋਈ, ਇਉਂ ਛੁੱਟੜ ਹੋ ਗਈ ਆ।
ਬੂਡੀ ਘਰ ਘਾਲਿਓ।
ਫੇਰ ਕਹਿੰਦੀ ਜਿਵੇਂ ਬਿਰਧ ਮਾਤਾ ਆਪਣੀ ਛੋਟੀ ਬੱਚੀ ਨੂੰ ਸਿੱਖਿਆ ਦੇਵੇ, ਬੂਡੀ ਘਰ ਘਾਲਿਓ, ਫੇਰ ਡੁੱਬਣ ਜੋਗੀ ਏ, ਤੈਂ ਤਾਂ ਆਪਦਾ ਘਰ ਹੀ ਘਾਲਿਓ ਖਰਾਬ ਕਰ ਲਿਆ, ਆਪਦਾ ਘਰ ਵੀ ਨਾ ਵਸਾਇਆ।
ਗੁਰ ਕੈ ਭਾਏ ਚੱਲੂ,
ਤੈਨੂੰ ਚਾਹੀਦਾ ਕਿ ਗੁਰੂ ਸਾਹਿਬ ਦੇ ਅਨੁਸਾਰ ਹੋ ਕੇ ਚੱਲ। ਇਸੇ ਪ੍ਰਕਾਰ
ਬੂਡੀ ਘਰ ਘਾਲਿਓ।
ਹੇ ਪਦਾਰਥਾਂ ਰੂਪੀ ਪਾਣੀ 'ਚ ਬੂਡੀ ਡੁੱਬ ਗਏ ਹੋਈਏ, ਘਰ ਆਪਦੇ ਸਰੂਪ ਨੂੰ ਘਾਲਿਓ ਪ੍ਰਾਪਤ ਕਰ। ਸਾਧ ਸੰਗਤ ਉਸ ਪਰਮੇਸ਼ਰ ਦਾ ਘਰ ਹੈ, ਉਸ ਦੁਆਰਾ ਘਰ ਸਰੂਪ ਦੇ ਤਾਈਂ ਘਾਲਿਓ ਪਾਉਣਾ ਕਰ।
ਗੁਰ ਕੈ ਭਾਏ ਚੱਲੂ,
ਪ੍ਰਾਪਤੀ ਮਾਰਿਆ ਮੈਨੂੰ ਕਿਵੇਂ ਹੋਊ? ਕਹਿੰਦੇ ਗੁਰੂ ਸਾਹਿਬ ਦੇ ਭਾਅ ਅਨੁਸਾਰ ਹੋ ਕੇ ਸਖੀ ਚੱਲਣਾ ਕਰੋ।
ਸਾਚਾ ਨਾਮ ਧਿਆਏ।
ਮਹਾਰਾਜ ਸਤਿਗੁਰੂ ਤਾਂ ਆਪ ਕਿਰਪਾ ਕਰੋ, ਤਾਂ ਹਜ਼ੂਰ ਕਹਿੰਦੇ ਸੱਚੇ ਨਾਮ ਨੂੰ ਧਿਆਉਣਾ ਕਰ।
ਪਾਵਹਿ ਸੁਖ ਮਹਿਲੂ,
ਹੇ ਸਖੀ ਮਹਿਲ ਤੁਰਿਆ ਪਦ ਰੂਪੀ ਮਹਿਲ ਚ, ਬੈਕੁੰਠ ਰੂਪੀ ਮਹੱਲ ਵਿੱਚ, ਸੱਚਖੰਡ ਰੂਪੀ ਮਹੱਲ ਵਿੱਚ, ਸਤ ਸਰੂਪ ਰੂਪੀ ਮਹੱਲ ਦੇ ਸੁਖ ਨੂੰ ਤੂੰ ਪਾ ਲਵੇਂਗੀ।
ਹਰ ਨਾਮ ਧਿਆਏ ਤਾਂ ਸੁਖ ਪਾਏ।
ਜੇ ਸਖੀ ਪਰਮੇਸ਼ਰ ਦੇ ਨਾਮ ਨੂੰ ਧਿਆਵੇਂ ਤਾਂ ਆਤਮ ਆਨੰਦ ਰੂਪੀ ਸੁਖ ਨੂੰ ਪਾਵੇਂਗੀ।
ਪਈਅੜੈ ਦਿਨ ਚਾਰੇ,
ਇਹ ਪੇਕੇ ਲੋਕ ਤਾਂ ਚਾਰ ਕੁ ਦਿਨ ਹੀ ਰਹਿਣਾ, ਸਹੁਰੇ ਘਰ ਹੀ ਅੰਤ ਨੂੰ ਜਾਣਾ ਪਊਗਾ। ਪੇਕਾ ਆ ਲੋਕ, ਇਹਦੇ ਚਾਰ ਦਿਨ ਥੋੜੇ ਦਿਨ ਹੀ ਉਮਰ ਹੈ, ਅੰਤ ਨੂੰ ਪਰਲੋਕ ਰੂਪੀ ਸਹੁਰੇ ਘਰ 'ਚ ਜਾਣਾ ਪਵੇਗਾ। ਪੇਈਅੜੇ ਦਿਨ ਚਾਰੇ, ਪੇਕ ਪੇਈਅੜੇ ਸੰਸਾਰਾਕਾਰ ਬਿਰਤੀ ਚਾਰ ਕੁ ਦਿਨ ਹੀ ਹੈ, ਅੰਤ ਨੂੰ ਪਰਮਾਰਥਾਕਾਰ ਬਣਾ ਕਰਕੇ ਆਤਮਾਕਾਰ ਹੀ ਨਿਹਾਲ ਹੋਵੇਂਗੀ।
ਨਿਜ ਘਰ ਜਾਏ ਬਹਿ ਸੱਚ ਪਾਏ।
ਜੇ ਕਰਕੇ ਹੇ ਸਖੀ ਸੱਚ ਸੱਚੇ ਗੁਣਾਂ ਨੂੰ ਪਾ ਲਵੇਂਗੀ, ਔਗਣ ਨਾ ਕਰੇਂਗੀ, ਇਸ ਪ੍ਰਕਾਰ ਸੱਚ ਨਾਮ ਨੂੰ ਗੁਰਾਂ ਦੁਆਰਾ ਪ੍ਰਾਪਤ ਕਰੇਂਗੀ ਤਾਂ ਆਪਣੇ ਤੁਰੀਆ ਪਦ ਰੂਪੀ ਘਰ 'ਚ ਬੈਠੇ ਸਥਿਤ ਹੋ ਜਾਏਂਗੀ, ਸਰੂਪ ਰੂਪੀ ਘਰ 'ਚ ਜਾ ਕੇ ਸਥਿਤ ਹੋ ਜਾਏਂਗੀ।
ਅਨਦਿਨ ਨਾਲ ਪਿਆਰੇ,
ਪਰ ਨਾਲ ਪਿਆਰੇ ਨਾਲ ਪਿਆਰ ਕਰਨੇ ਕਰਕੇ ਸੁਖ ਪਾਵੇਂਗੀ। ਸੱਚ ਨਾਲ ਸੁਖ ਦਾ ਹੈ, ਸੱਚ ਸੁਖ ਨੂੰ ਪਾਵੇਂਗੀ ਜੇ ਰਾਤ ਨੇ ਆਪਣੇ ਪਿਆਰੇ ਨਾਲ ਪਿਆਰ ਕਰੇਂਗੀ। ਇਸੇ ਪ੍ਰਕਾਰ ਰਾਤ ਨੇ ਪਿਆਰੇ ਵਾਹਿਗੁਰੂ ਨਾਲ ਜਦੋਂ ਪਿਆਰ ਕਰੇਂਗੀ ਤਾਂ ਉਸ ਵਾਹਿਗੁਰੂ ਦੇ ਸੁਖ ਸਰੂਪ ਨੂੰ ਪਾਵੇਂਗੀ।
ਬਿਨ ਭਗਤੀ ਘਰ ਵਾਸ ਨਾ ਹੋਵੀ।
ਇਹ ਚੇਤੇ ਕਰ ਲੈ, ਬਿਨਾਂ ਪਰਮੇਸ਼ਰ ਦੀ ਭਾਵ ਭਗਤੀ ਕਰੀ ਤੋਂ ਬਗੈਰ ਕਿਸੇ ਦਾ ਵਾਹਿਗੁਰੂ ਦੇ ਸਰੂਪ ਰੂਪੀ ਸੱਚਖੰਡ 'ਚ ਘਰ ਨਹੀਂ ਵਾਸਾ ਨਹੀਂ ਕਿਸੇ ਦਾ ਵੀ ਹੁੰਦਾ। ਜਿਹੜੀ ਇਸਤਰੀ ਪਤੀ ਦੀ ਸੇਵਾ ਨਾ ਕਰੇ, ਪਿਆਰ ਨਾ ਕਰੇ, ਉਹ ਲਾਇਕ ਪਤੀ ਦੇ ਘਰ 'ਚ ਵਸਣ ਯੋਗੀ ਨਹੀਂ ਹੁੰਦੀ। ਵਿਭਚਾਰਨ ਹੋਵੇ, ਦੁਰਾਚਾਰ ਵਾਲੀ ਹੋਵੇ। ਐਵੇਂ ਭਾਈ ਮਹਾਰਾਜ ਦੀ ਪ੍ਰੇਮਾ ਭਗਤੀ ਕਰੀ ਤੋਂ ਬਗੈਰ ਘਰ ਤੁਰਿਆ ਪਦ ਰੂਪੀ ਘਰ 'ਚ, ਸਤ ਸਰੂਪ ਰੂਪੀ ਘਰ 'ਚ ਵਾਸਾ ਨਹੀਂ ਕਿਸੇ ਦਾ ਵੀ ਹੋਵੀ ਹੁੰਦਾ।
ਸੁਣਿਓ ਲੋਕ ਸਬਾਏ।
ਹੇ ਲੋਕੋ, ਸਭ ਜਿੰਨੇ ਆਏ ਹੋਏ ਹੋ ਨਾ ਦੁਨੀਆ ਦੇ ਅੰਦਰ, ਅਸੀਂ ਇਹ ਸਭ ਦੇ ਤਾਈਂ ਸਾਂਝਾ ਉਪਦੇਸ਼ ਦਿੰਦੇ ਹਾਂ। ਇਹ ਸੁਣ ਲਓ ਸਾਡੇ ਉਪਦੇਸ਼ ਦੇ ਤਾਈਂ, ਇਹ ਵਿਚਾਰ ਨੂੰ ਸੁਣ ਲਓ, ਨਿਹਾਲ ਹੋ ਜਾਓ।
ਨਾਨਕ ਸਰਸੀ ਤਾਂ ਪਿਰ ਪਾਏ।
ਸਤਿਗੁਰੂ ਸਾਹਿਬ ਜੀ ਕਹਿੰਦੇ ਹਨ, ਸੁਣਿਓ ਸੁਣਿਓ ਲੋਕ ਸਬਾਏ, ਸਭ ਜਿਤਨੇ ਆਏ ਹੋਏ ਲੋਕ ਸੰਸਾਰ ਵਿੱਚੋਂ ਸਾਰੇ ਹੀ ਸੁਣ ਲਓ।
ਨਾ ਨਾਨਕ ਸਰਸੀ ਤਾਂ ਪਿਰ ਪਾਏ।
ਸਤਿਗੁਰੂ ਜੀ ਕਹਿੰਦੇ ਸਾਹਿਤ ਰਸ ਦੇ ਸਰਸੀ ਅਲਕਤਾ ਨੂੰ ਪ੍ਰਾਪਤ ਹੋ ਕੇ ਤਾਂ ਹੀ ਪਤੀ ਅਕਾਲ ਪੁਰਖ ਨੂੰ ਇਹ ਪਾ ਸਕਦੀ ਹੈ।
ਰਾਤੀ ਸਾਚੈ ਨਾਏ।
ਸਰਸੀ ਸਾਹਿਤ ਰਸ ਪ੍ਰੇਮ ਦੇ ਅਧਿਕਤਾ ਨੂੰ ਪ੍ਰਾਪਤ ਹੋ ਕੇ ਜੇ ਸੱਚੇ ਨਾਮ ਵਿੱਚ ਬਿਰਤੀ ਰੰਗੀ ਜਾਵੇ ਕਮਾਈ ਵਿੱਚ, ਤਾਂ ਵਾਹਿਗੁਰੂ ਦੇ ਆਨੰਦ ਨੂੰ ਪਾ ਸਕਦੀ ਹੈ, ਐਵੇਂ ਨਹੀਂ ਪਾ ਸਕਦੀ।
ਪਿਰ ਧਨ ਭਾਵੈ ਪਿਰ ਧਨ ਭਾਵੈ ਤਾਂ ਪਿਰ ਭਾਵੈ ਨਾਰੀ ਜੀਉ।
ਜੇ ਪਤੀ ਦੀ ਭਾਵਨਾ ਹੋਵੇ ਨਾ ਇਸਤਰੀ ਦੇ ਅੰਦਰ ਕਿ ਮੇਰਾ ਇਹ ਪਰਮੇਸ਼ਰ ਰੂਪ ਪਤੀ ਹੈ, ਕਹੋ ਨਾਨਕ ਜਿਨ ਪਿਰੋ ਪਰਮੇਸ਼ਰ ਕਰ ਜਾਣਿਆ, ਧੰਨ ਸਤੀ ਦਰਗਹਿ ਪ੍ਰਵਾਨਿਆ। ਜਿਵੇਂ ਰਾਜ ਕੌਰ ਪੱਟੀ ਵਾਲੇ ਰਾਜੇ ਦੀ ਪੁੱਤਰੀ ਜਿਹੜੀ ਸੀ, ਉਹ ਸਾਧ ਸੰਗਤ ਜੀ ਰਾਜੇ ਨੇ ਕਿਹਾ ਤੂੰ ਕਿਹਦਾ ਦਿੱਤਾ ਖਾਨੀ ਹੈ? ਇਹ ਬਾਕੀ ਦੀਆਂ ਭੈਣਾਂ ਨੇ ਕਿਹਾ ਪਿਤਾ ਤੇਰਾ ਦਿੱਤਾ ਖਾਨੀਆਂ ਹਾਂ। ਇਸ ਬੀਬੀ ਰਾਜ ਕੌਰ ਨੇ ਕਿਹਾ ਕਿ ਇਹ ਪਿਤਾ ਸਾਰਿਆਂ ਦਾ ਪਰਮੇਸ਼ਰ ਦਾਤਾ ਹੈ, ਸਭ ਨੂੰ ਪਰਮੇਸ਼ਰ ਰੋਜੀ ਦਿੰਦਾ ਹੈ, ਉਹਦਾ ਦਿੱਤਾ ਤੁਸੀਂ ਵੀ ਖਾਂਦੇ ਹੋ, ਅਸੀਂ ਵੀ ਖਾਂਦੇ ਹਾਂ। ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਸੋ ਕਰਤਾ ਚਿੰਤਾ ਕਰੇ ਜਿਨ ਪਾਇਆ ਜੱਗ। ਇਹ ਆਸਾ ਦੀ ਵਾਰ ਬੀਬੀ ਸੁਣਦੀ ਹੁੰਦੀ ਸੀ। ਪਿਤਾ ਸੀ ਅਗਿਆਨੀ, ਉਹ ਦੁਨੀ ਚੰਦ ਜਿਹੜਾ ਤੁਰਕਾਂ ਦੇ ਅਧੀਨ ਹੋ ਕੇ ਪੱਟੀ ਦਾ ਰਾਜ ਕਰਦਾ ਸੀ। ਉਸ ਨੂੰ ਉਸੇ ਵੇਲੇ ਕਹਿਤਾ ਪਿੰਗਲਾ ਤੇ ਕੋਹੜੀ ਜਿਹੜਾ ਆਉਂਦਾ, ਜੇ ਮੈਂ ਤੈਨੂੰ ਇਹਨੂੰ ਦੇ ਦਿੱਤਾ ਫਿਰ ਤੂੰ ਕੀ ਕਰੇਂਗੀ? ਇਹ ਕਹਿਣ ਲੱਗੀ ਮੇਰਾ ਪਤੀ ਉਹ ਹੈ। ਮਾਂ ਬਥੇਰਾ ਰੋਕ ਲਈ, ਉਹਦੇ ਨਾਲ ਫੇਰੇ ਲੈ ਕੇ ਕਹਿੰਦਾ ਚੰਗਾ ਮੇਰੇ ਰਾਜ 'ਚ ਨਾ ਰਹੀਂ, ਰਾਜ 'ਚੋਂ ਪੱਟੀ ਦੇ 'ਚੋਂ ਨਿਕਲ ਗਈ। ਇਸੇ ਤਰ੍ਹਾਂ ਮੰਗਦੀ ਸਾਧ ਸੰਗਤ ਜੀ ਫਿਰਦੀ, ਉਹ ਪਿੰਡਾਂ ਦੇ ਵਿੱਚ ਪਹਿਲਾਂ ਪਤੀ ਨੂੰ ਖਵਾਉਂਦੀ ਹੈ ਤੇ ਫਿਰ ਆਪ ਖਾਂਦੀ ਹੈ। ਇਉਂ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਆ ਗਈ। ਵਿਸਾਖੀ ਦਾ ਦਿਹਾੜਾ ਸੀ ਸਾਧ ਸੰਗਤ ਜੀ, ਗੁਰੂ ਅਰਜਨ ਸਾਹਿਬ ਉਸ ਵੇਲੇ ਮਹਾਰਾਜ ਸੰਤੋਖ ਸਰ ਦੀ ਸੇਵਾ ਕਰਾ ਰਹੇ ਸੀ। ਇਸ ਦੁੱਖ ਭੰਜਨੀ ਦੇ ਬੇਰੀ ਵਾਲੇ ਹੇਠਾਂ ਕੱਚਾ ਤਾਲ ਮਹਾਰਾਜ ਦਾ ਪਟਾਇਆ ਸੀ ਗੁਰੂ ਰਾਮਦਾਸ ਜੀ ਦਾ। ਉਸ ਵਕਤ ਸਾਧ ਸੰਗਤ ਜੀ ਅੰਮ੍ਰਿਤ ਇੱਥੇ ਖੜੋਤਾ ਸੀ। ਵਿਸਾਖੀ ਵਾਲੇ ਦਿਨ ਸਾਧ ਸੰਗਤ ਜੀ ਜਿਸ ਵਕਤ ਖਾਰਾ ਇੱਥੇ ਬੇਰੀ ਦੇ ਹੇਠਾਂ ਰੱਖ ਕੇ ਤੁੰਗ ਪਿੰਡ ਭਿੱਖਿਆ ਮੰਗਣ ਚਲੀ ਗਈ। ਇੱਕ ਦਿਨ ਗੁਰੂ ਕੇ ਲੰਗਰ ਚੋਂ ਛਕਿਆ।
ਉਸ ਵਕਤ ਮਗਰੋਂ ਵਿਸਾਖੀ ਦੇ ਦਿਨ ਕਾਂ ਆਇਆ, ਇਹਦੇ ਕੋਈ ਚੰਗੇ ਕਰਮ ਸੀ। ਉਸ ਕਾਂ ਸਾਧ ਸੰਗਤ ਜੀ ਆ ਕੇ ਚੁੰਝ ਮਾਰੀ ਪਾਣੀ ਵਿੱਚ, ਉਹਦੇ ਪਾਣੀ ਪੀਣੇ ਕਰਕੇ ਉਹਦਾ ਮਨ ਐਸਾ ਪਵਿੱਤਰ ਹੋਇਆ, ਉਹਨੇ ਇਸ਼ਨਾਨ ਕਰ ਲਿਆ। ਇਸ਼ਨਾਨ ਕਰ ਤੋਂ ਕਾਂ ਤੋਂ ਹੰਸ ਬਣ ਗਿਆ। ਸਾਧ ਸੰਗਤ ਜੀ, ਅੰਮ੍ਰਿਤਸਰ ਸਤਿਗੁਰ ਸਤਵਾਦੀ ਜਿਤ ਨਹਾਤੇ ਕਊਆ ਹੰਸ ਹੋਵਾ। ਇਸ ਪ੍ਰਕਾਰ ਸਾਧ ਸੰਗਤ ਜੀ ਉਹ ਪਿੰਗਲੇ ਨੇ ਤੇ ਕੋਹੜੀ ਨੇ ਉਸ ਵੇਲੇ ਕਾਂ ਨੂੰ ਹੰਸ ਬਣਿਆ ਵੇਖ ਕੇ ਇਸ਼ਨਾਨ ਕੀਤਾ। ਉਹ ਵੀ ਮਹਾਰਾਜ ਜੀ ਦੀ ਕਿਰਪਾ ਹੋ ਗਈ, ਰਾਜੀ ਹੋ ਗਿਆ। ਉਹ ਬੀਬੀ ਨੇ ਫਿਰ ਗੁਰੂ ਸਾਹਿਬ ਤੋਂ ਨਿਆਂ ਕਰਾਇਆ। ਸਤਿਗੁਰੂ ਜੀ ਨੇ ਦੱਸਿਆ, ਬੀਬੀ ਇਹੋ ਤੇਰਾ ਪਤੀ ਹੈ, ਤੇਰੇ ਪਤਿਬਰਤਾ ਧਰਮ ਨੂੰ ਭਾਗ ਲਾਗੇ, ਪਿੰਗਲੇ ਤੋਂ ਕੋਹੜੀ ਤੋਂ ਰਾਜੀ ਹੋ ਗਿਆ, ਸਵਰਨ ਵਰਗਾ ਰੰਗ ਹੋ ਗਿਆ। ਫਿਰ ਪਤੀ ਆਏ ਰਾਜੇ ਨੂੰ ਬੁਲਾ ਕੇ ਮਹਾਰਾਜ ਨੇ ਕਿਹਾ ਵੀ ਇਹ ਤੇਰਾ ਜਵਾਈ ਹੈ, ਇਹ ਅੰਮ੍ਰਿਤਸਰ ਸਾਹਿਬ 'ਚ ਇਸ਼ਨਾਨ ਕਰਕੇ ਰਾਜੀ ਹੋ ਗਿਆ, ਹੁਣ ਤੇਰੇ ਘਰ ਪੁੱਤਰ ਤਾਂ ਕੋਈ ਨਹੀਂ, ਸੱਤੇ ਧੀਆਂ ਸੀ, ਇਸ ਲੜਕੀ ਨੂੰ ਰਾਜ ਦੇ ਦੇ, ਤੇਰਾ ਹੁਣ ਅੰਤ ਦਾ ਸਮਾਂ ਹੈ। ਸੁਣ ਕੇ ਗੁਰੂ ਸਾਹਿਬ ਦਾ ਬਚਨ ਮੰਨ ਕੇ ਉਹਨੇ ਰਾਜ ਦੇ ਦਿੱਤਾ ਸੀ। ਐਂ ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਬਖਸ਼ਿਸ਼ ਕੀਤੀ ਸੀ ਸਾਧ ਸੰਗਤ ਜੀ। ਇਸੇ ਪ੍ਰਕਾਰ ਧੰਨ ਉਹ ਬੀਬੀ ਰਾਜ ਕੌਰ ਸੀ, ਜਿਨ ਪਿੰਗਲੇ ਕੁਸ਼ਤੀ ਪਤੀ ਦੀ ਵੀ ਸੇਵਾ ਕੀਤੀ ਸੀ। ਸੋ ਇਸੇ ਪ੍ਰਕਾਰ ਹਜ਼ੂਰ ਫਰਮਾਉਂਦੇ ਹਨ,
ਪਿਰ ਧਨ ਭਾਵੈ
ਜੇ ਪਤੀ ਦੇ ਵਿੱਚ ਧਨ ਇਸਤਰੀ ਦੀ ਭਾਵਨਾ ਹੋਵੇ, ਸਰਦਾ ਹੋਵੇ ਕਿ ਮੇਰਾ ਪਰਮੇਸ਼ਰ ਰੂਪ ਪਤੀ ਹੈ,
ਤਾਂ ਪਿਰ ਭਾਵੈ ਨਾਰੀ ਜੀਉ।
ਤਾਂ ਉਹ ਪਤੀ ਨੂੰ ਭਾਉਂਦੀ ਹੈ ਇਸਤਰੀ, ਹੇ ਭਾਈ। ਇਸੇ ਪ੍ਰਕਾਰ ਜੇ ਕਰਕੇ ਫਿਰ ਪਤੀ ਅਕਾਲ ਪੁਰਖ ਜੋ ਹੈ ਸਾਰਿਆਂ ਦਾ, ਉਹਦੇ ਤਾਈਂ ਧਨ ਜਿਹੜੀ ਜਿਗਿਆਸੂ ਇਸਤਰੀ ਹੈ, ਇਹ ਜੀਵ ਦੇ ਅੰਦਰ ਭਾਵਨਾ ਹੋਵੇ, ਆਭਾਸ ਬਿਰਤੀ ਦੀ ਸਾਖੀ ਚੇਤਨ ਪਤੀ ਚ ਸਰਦਾ ਹੋਵੇ ਜੇ ਕਰਕੇ,
ਪਿਰ ਧਨ ਭਾਵੈ ਤਾਂ ਪਿਰ ਭਾਵੈ ਨਾਰੀ ਨਾਰੀ ਜੀਉ।
ਤਾਂ ਭਾਈ ਤਾਂ ਪਤੀ ਅਕਾਲ ਪੁਰਖ ਨੂੰ ਇਹ ਨਾਰੀ ਜੀਵ ਰੂਪੀ ਸਖੀ ਭਾਉਂਦੀ ਹੈ। ਮਹਾਰਾਜ ਨੂੰ ਭਾ ਜਾਂਦੇ ਉਹ ਜਿਹੜੇ ਸਰਦਾ ਕਰਦੇ। ਮਹਾਰਾਜ ਕ੍ਰਿਸ਼ਨ ਜੀ ਨੇ ਲਿਖਿਆ, ਸਰਦਾ ਵਾਨੂੰ ਲੱਭ ਤੇ ਗਿਆਨ, ਸਰਦਾ ਵਾਲੇ ਗਿਆਨ ਸਰੂਪ ਨੂੰ ਪਾ ਲੈ ਪਾ ਲੈਂਦੇ ਹੈ। ਭਗਤ ਰਵਿਦਾਸ ਜੀ ਨੇ ਕਿਹਾ ਹੈ ਕਿ ਹੇ ਅੰਤਰਜਾਮੀ ਆਪਨ ਬਾਪੈ ਨਹੀਂ ਕਿਸੀ ਕੋ, ਭਾਵਨ ਕੋ ਹਰ ਰਾਜਾ। ਆਪਣੇ ਬਾਪੂ ਦੇ ਮੁਰੱਬੇ ਤਾਂ ਨਹੀਂ ਖਰੀਦੇ ਹੋਏ, ਜਿਹੜਾ ਸਰਦਾ ਕਰੇ ਉਹਨੂੰ ਹੇ ਪਾਤਸ਼ਾਹ ਤੂੰ ਪ੍ਰਾਪਤ ਹੁੰਦਾ।
ਰੰਗ ਪ੍ਰੀਤਮ ਰਾਤੀ
ਜਿਨ੍ਹਾਂ ਦੀ ਬਿਰਤੀ ਪ੍ਰੀਤ ਨੂੰ ਅਕਾਲ ਪੁਰਖ ਦੇ ਪ੍ਰੇਮ ਰੰਗ 'ਚ ਰਤੀ ਹੋਈ ਹੈ,
ਗੁਰ ਕੈ ਸ਼ਬਦ ਵਿਚਾਰੀ ਜੀਉ।
ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਦੀ ਹੈ, ਧੰਨ ਹੈ ਉਹ।
ਗੁਰ ਸ਼ਬਦ
ਆ ਜਦੋਂ ਦੀ ਫੈਸ਼ਨਬਾਜ਼ੀ ਅੰਗਰੇਜ਼ਾਂ ਦਾ ਨਕਲ ਲੋਕ ਕਰਨ ਲੱਗੇ ਹੈ, ਐਸ਼ 'ਚ ਪਏ ਹੈ, ਆਪਦੇ ਨੇ ਆਜ਼ਾਦੀ 'ਚ ਪਏ ਹੈ, ਪਰ ਬੀਬੀਆਂ ਨੇ, ਪੁਰਖਾਂ ਨੇ, ਸਾਰਿਆਂ ਨੇ ਨਿਯਮ ਆਪਣੇ ਛੱਡ ਦਿੱਤੇ ਹੈ। ਨਿਯਮ ਛੱਡ ਕੇ ਦੁਨੀਆ ਦੇ ਸਿਨੇਮੇ ਵੇਖਦੇ ਹੈ ਤੇ ਜੀਵਨ ਉਹਨਾਂ ਦੇ ਵਿਗੜ ਗਏ ਹੈ। ਚੰਗੇ ਆਚਾਰ ਨਹੀਂ ਰਹੇ। ਚੰਗੇ ਆਚਾਰ ਰੱਖਣ ਵਾਸਤੇ ਭਈ ਮਾਸਟਰੀਆਂ ਨੂੰ ਅਤੇ ਮਾਸਟਰਾਂ ਨੂੰ ਸਿੱਖਿਆ ਬੱਚਿਆਂ ਨੂੰ ਦੇਣੀ ਚਾਹੀਦੀ ਹੈ, ਜਿਸ ਕਰਕੇ ਚੰਗੇ ਆਚਾਰ ਵਾਲੀਆਂ ਬੀਬੀਆਂ ਬਣਨ, ਚੰਗੇ ਆਚਾਰ ਵਾਲੇ ਜੀਵਨ ਵਾਲੇ ਬੱਚੇ ਬਣਨ, ਜਿਸ ਕਰਕੇ ਦੁਨੀਆ ਦੇ ਅੰਦਰ ਇਹ ਸਿੱਖੀ ਧਰਮ ਜਿਹੜਾ ਵਧੇ ਫੁੱਲੇ ਅਤੇ ਪ੍ਰਚਾਰ ਹੋਵੇ ਅਤੇ ਦੁਨੀਆ ਦੇ ਜਿਹੜੇ ਖੋਟੇ ਨਿਯਮ ਹੈ ਉਹ ਸਾਰੇ ਟੁੱਟ ਜਾਣ, ਚੰਗਿਆਈ ਵਾਲੇ ਰਾਹ ਅਸੀਂ ਤੁਰੀਏ, ਸਾਡਾ ਭਲਾ ਹੋਵੇ। ਜਿਸ ਕਰਕੇ
ਰੰਗ ਪ੍ਰੀਤਮ ਰਾਤੀ।
ਇਸ ਪ੍ਰਕਾਰ ਪ੍ਰੀਤਮ ਅਕਾਲ ਪੁਰਖ ਦੇ ਰੰਗ ਵਿੱਚ ਜਿਨ੍ਹਾਂ ਦੀ ਬਿਰਤੀ ਰੰਗੀ ਹੋਈ ਹੈ,
ਗੁਰ ਕੈ ਸ਼ਬਦ ਵਿਚਾਰੀ ਜੀਉ।
ਉਹ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਵਾਲੇ ਜੀਵਨ ਵਾਲੀਆਂ ਹੋਈਆਂ ਹਨ।
ਗੁਰ ਸ਼ਬਦ ਵਿਚਾਰੀ ਨਾਹ ਪਿਆਰੀ।
ਜਿਹੜੀ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਦੀ ਉਹ ਨਾ ਪਤੀ ਅਕਾਲ ਪੁਰਖ ਦੀ ਪਿਆਰੀ ਹੈ।
ਨਿਵ ਨਿਵ ਭਗਤ ਕਰੇਈ।
ਉਹ ਨਿਉ ਕਰਕੇ ਆਪਦੇ ਗੁਣਾਂ ਦੇ ਮਾਣ ਵੱਲੋਂ, ਨਿਉ ਕਰਕੇ ਆਪਦੇ ਵਿੱਦਿਆ ਦੇ ਮਾਣ ਵੱਲੋਂ, ਧਨ ਦੇ ਮਾਣ ਵੱਲੋਂ ਨਿਮਰਤਾ ਧਾਰ ਕੇ ਮਨ ਬਾਣੀ ਸਰੀਰ ਕਰਕੇ ਮਹਾਰਾਜ ਸਾਹਿਬ ਦੀ ਭਗਤੀ ਕਰਦੇ ਹਨ।
ਮਾਇਆ ਮੋਹ ਜਲਾਏ ਪ੍ਰੀਤਮ।
ਉਹ ਪ੍ਰੀਤਮ ਅਕਾਲ ਪੁਰਖ ਗੁਰੂ ਸਾਹਿਬ ਦੀ ਕਿਰਪਾ ਜਿਨ੍ਹਾਂ ਤੇ ਹੋਈ ਹੈ, ਉਹ ਮਹਾਰਾਜ ਸਾਹਿਬ ਮਾਇਆ ਦਾ ਮੋਹ ਸਾੜ ਦਿੰਦੇ ਅੰਦਰੋਂ ਬ੍ਰਹਮ ਅਭਿਆਸ ਰੂਪੀ ਅਗਨੀ ਦੇ ਨਾਲ।
ਰਸ ਮਹਿ ਰੰਗ ਕਰੇਈ।
ਉਹ ਵਾਹਿਗੁਰੂ ਦੇ ਰਸ ਪ੍ਰੇਮ ਵਿੱਚ ਪ੍ਰੇਮ ਕਰਦੀ ਹੈ, ਜਿਹੜੀ ਰਸ ਨਾਮ ਰਸ ਵਿੱਚ ਰੰਗ ਪ੍ਰੇਮ ਕਰਦੀ ਹੈ। ਰਸ ਜੋ ਆਨੰਦ ਸਾਰਿਆਂ 'ਚ ਰਸ ਰੂਪ ਬ੍ਰਹਮ ਹੈ, ਉਸ ਵਿੱਚ ਰਸ ਪ੍ਰੇਮ ਕਰਦੀ ਹੈ ਜਿਹੜੀ।
ਪ੍ਰਭ ਸਾਚੇ ਸੇਤੀ ਰੰਗ ਰੰਗੇਤੀ।
ਇਉਂ ਸੱਚੇ ਵਾਹਿਗੁਰੂ ਦੇ ਸਾਥ ਭਾਈ ਜਿਹੜੀ ਪ੍ਰੇਮ ਰੰਗ ਚ ਆਪ ਰੰਗੀ ਹੋਈ ਹੈ ਅਤੇ ਗੁਰੂ ਸਾਹਿਬ ਰੰਗੇਤੀ ਰੰਗੀ ਹੈ,
ਲਾਲ ਭਈ ਮਨ ਮਾਰੀ।
ਉਹ ਤਾਂ ਮਨ ਦੀ ਵਾਸ਼ਨਾ ਮਾਰ ਕੇ ਲਾਲ ਪਿਆਰੀ ਭਗਤੀ ਦੇ ਸਹਿਤ ਹੋ ਗਈ ਹੈ। ਲਾਲੀ ਗਿਆਨ ਦੀ ਚੜ੍ਹ ਗਈ ਹੈ। ਕਵਨ ਬਣੀ ਰੀ ਤੇਰੀ ਲਾਲੀ, ਕਮਰ ਰੰਗ ਤੂੰ ਭਈ ਗੁਲਾਲੀ।
ਨਾਨਕ ਸਾਚ ਵਸੀ ਸੁਹਾਗਣ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਜੇ ਸੱਚ ਸਰੂਪ ਵਿੱਚ ਵਸ ਗਈ ਜਿਨ੍ਹਾਂ ਦੀ ਬਿਰਤੀ, ਉਹ ਵਾਹਿਗੁਰੂ ਦੇ ਸੁਹਾਗ ਵਾਲੀਆਂ ਮਹਾਤਮਾ ਸਖੀਆਂ ਹਨ।
ਪਿਰ ਸਿਉ ਪ੍ਰੀਤ ਪਿਆਰੀ।
ਉਹਨਾਂ ਦੀ ਪਤੀ ਦੇ ਨਾਲ ਪ੍ਰੀਤੀ ਹੈ ਤੇ ਉਹ ਪਤੀ ਦੀਆਂ ਪਿਆਰੀਆਂ ਹਨਗੀਆਂ। ਕਿਉਂ ਜਿਨ੍ਹਾਂ ਦੀ ਪ੍ਰੀਤੀ ਵਾਹਿਗੁਰੂ ਦੇ ਨਾਲ ਹੈ, ਉਹ ਮਹਾਤਮਾ ਸਖੀਆਂ ਵਾਹਿਗੁਰੂ ਦੀਆਂ ਪਿਆਰੀਆਂ ਜੀਵਨ ਮੁਕਤ ਹਨ।
ਪਿਰ ਘਰ ਸੋ ਹੈ ਨ
ਫਿਰ ਸਿਉ ਮਨ ਕਰਕੇ ਵੀ ਪ੍ਰੀਤ ਹੈ, ਬਾਣੀ ਕਰਕੇ ਵੀ ਪਿਆਰ ਵਾਲੀ ਹੈ। ਜੋ
ਪਿਰ ਘਰ ਸੋ ਹੈ ਨਾਰ।
ਪਤੀ ਦੇ ਘਰ 'ਚ ਜਿਵੇਂ ਰਾਜੇ ਦੇ ਘਰ 'ਚ ਉਹ ਰਾਣੀ ਬਣ ਕੇ ਪਟਰਾਣੀ ਬਣ ਕੇ ਸੌਂਦੀ ਹੈ, ਜੇ ਕਰਕੇ ਪਤੀ ਦੀ ਸਰਧਾ ਹੋਵੇ ਚਿੱਤ ਵਿੱਚ, ਇਸੇ ਪ੍ਰਕਾਰ
ਜੇ ਪਿਰ ਭਾਵੇ ਜੀਉ। ਪਿਰ ਘਰ ਸੋ ਹੈ ਨਾਰ।
ਪਤੀ ਅਕਾਲ ਪੁਰਖ ਦੇ ਘਰ ਸਰੂਪ ਵਿੱਚ ਨਾਰੋ ਜੀਵਨ ਮੁਕਤ ਮਹਾਂਪੁਰਖ ਵਿਦੇਹ ਮੁਕਤ ਹੋ ਕੇ ਸੋਭਾ ਪਾਉਂਦੇ ਹਨ।
ਜੇ ਪਿਰ ਭਾਵੇ ਜੀਉ।
ਜੇ ਵਾਹਿਗੁਰੂ ਦੀ ਭਾਵਨਾ ਹੋਵੇ ਹਿਰਦੇ 'ਚ ਕਿ ਸਾਰਿਆਂ 'ਚ ਵਾਹਿਗੁਰੂ ਦੀ ਜੋਤ ਹੈ, ਉਸ ਨੂੰ ਵੇਖਣਾ ਕਰੀਏ।
ਝੂਠੇ ਵੈਣ ਚਵੇ।
ਜਿਹੜੀ ਬਾਈ ਇਸਤਰੀ ਪਤੀ ਦੇ ਸਾਹਮਣੇ ਝੂਠੇ ਬਚਨ ਬੋਲਦੀ ਹੈ, ਉਹ ਪਤੀ ਦੇ ਕੰਮ ਨਹੀਂ ਆਉਂਦੀ ਲਾਇਕ ਜਿਹੜਾ ਪਤੀ ਹੈ ਝੂਠ ਬੋਲਣ ਵਾਲੀ।
ਕਾਮ ਨਾ ਆਵੇ ਜੀਉ।
ਇਸੇ ਪ੍ਰਕਾਰ ਝੂਠੇ ਬੈਣ ਜਿਹੜੇ ਬੋਲਦੇ ਹੈ ਕਿ ਸਾਡੀ ਹਰ ਵਕਤ ਸਮਾਧੀ ਲੱਗੀ ਰਹਿੰਦੀ ਹੈ, ਅਸੀਂ ਤਾਂ ਆਪਦੇ ਸਰੀਰ ਨੂੰ, ਧੜ ਨੂੰ, ਹੱਥਾਂ ਪੈਰਾਂ ਨੂੰ ਵੱਖੋ ਵੱਖ ਕਰ ਲੈਂਦੇ ਹਾਂ। ਇਸ ਪ੍ਰਕਾਰ ਝੂਠੇ ਬਚਨ ਬੋਲਦੇ ਉਚਾਰਦੇ ਹਨ, ਦੇਹ ਅਧਿਆਸ ਦੇ 'ਚ ਫਸੇ ਹੋਏ ਆਪਦੀ ਪੂਜਾ ਵਾਸਤੇ ਪਖੰਡ ਕਰਦੇ ਆ।
ਕਾਮ ਨਾ ਆਵੇ ਜੀਉ।
ਉਹ ਵਾਹਿਗੁਰੂ ਦੀ ਪ੍ਰਾਪਤੀ ਦੇ ਆਨੰਦ ਦੇ ਕੰਮ ਨਹੀਂ ਆਉਂਦੀ, ਉਹਨੂੰ ਜੀਵਨ ਮੁਕਤੀ ਨਹੀਂ ਮਿਲ ਸਕਦੀ ਜਿਹੜੇ ਪਖੰਡ ਵਾਸਤੇ ਆਪਦੀ ਪੂਜਾ ਵਾਸਤੇ ਝੂਠੇ ਬਚਨ ਬੋਲਦੇ ਹਨ।
ਝੂਠ ਅਲਾਵੈ ਕਾਮ ਨਾ ਆਵੈ।
ਜਿਹੜੀ ਇਸਤਰੀ ਝੂਠ ਬੋਲਦੀ ਹੈ ਉਹ ਪਤੀ ਲਾਇਕ ਦੇ ਕੰਮ ਨਹੀਂ ਆਉਂਦੀ। ਇਸੇ ਪ੍ਰਕਾਰ ਝੂਠ ਆਦਿਕਾਂ ਨੂੰ, ਫਰੇਬ ਛਲ ਆਦਿਕਾਂ ਨੂੰ ਜਿਹੜੇ ਬੋਲਦੇ ਹੈ, ਉਹ ਵਾਹਿਗੁਰੂ ਦੀ ਪ੍ਰਾਪਤੀ ਦੇ ਸਰੂਪਾਨੰਦ ਦੀ ਕਮਾ ਪ੍ਰਾਪਤੀ ਰੂਪ ਕੰਮ ਨਹੀਂ ਆਉਂਦੇ, ਮਹਾਰਾਜ ਨੂੰ ਭਾਉਂਦੇ ਨਹੀਂ ਹਨ।
ਨਾ ਪਿਰ ਦੇਖੈ ਨੈਣੀ।
ਉਹ ਤਾਂ ਭਈ ਜਿਹੜੀ ਵਿਛੜੀ ਰਹਿੰਦੀ ਹੈ, ਪਤੀ ਦੇ ਦਰਸ਼ਨ ਵੀ ਨਹੀਂ ਅੱਖੀਂ ਦੇਖ ਸਕਦੀ। ਕਿਉਂ? ਪਤੀ ਅਕਾਲ ਪੁਰਖ ਨੂੰ ਮਨ ਬੁੱਧ ਰੂਪੀ ਨੇਤਰਾਂ ਨਾਲ, ਵਿਰਾਗ ਵਿਵੇਕ ਰੂਪੀ ਨੇਤਰਾਂ ਨਾਲ, ਉਹ ਸਰਗੁਣ ਸਰੂਪ ਦੇ ਅੱਖਾਂ ਸੱਜੇ ਖੱਬੇ ਨੇਤਰਾਂ ਨਾਲ ਦਰਸ਼ਨ ਨਹੀਂ ਕਰ ਸਕਦੇ।
ਅਵਗੁਣਿਆਰੀ ਕੰਤ ਵਿਸਾਰੀ।
ਜਿਹੜੀ ਔਗਣਾਂ ਵਾਲੀ ਹੈ, ਪਤੀ ਉਹਨੂੰ ਦਿਲੋਂ ਭੁਲਾ ਦਿੰਦਾ ਹੈ। ਇਸਤਰੀ ਦਾ ਮਾਰਨਾ ਇਹੋ ਹੈ, ਦਿਲੋਂ ਭੁਲਾ ਦਈਏ ਆਪੇ ਹੀ ਮਰ ਜਾਂਦੀ ਹੈ। ਇਸੇ ਪ੍ਰਕਾਰ
ਅਵਗੁਣਿਆਰੀ ਕੰਤ ਵਿਸਾਰੀ।
ਜਿਹੜੀ ਔਗਣਾਂ ਵਾਲੀ ਕਾਮ ਕ੍ਰੋਧ ਵਾਲੀ ਹੈ, ਉਹ ਪਤੀ ਅਕਾਲ ਪੁਰਖ ਨੇ ਆਪਦੀ ਪ੍ਰਾਪਤੀ ਦੇ ਲਾਇਕ ਨਾ ਸਮਝ ਕੇ ਵਿਸਾਰਤੀ ਹੈ।
ਛੂਟੀ ਵਿਦਣ ਰੈਣੀ।
ਉਹ ਛੁੱਟੀ ਛੁੱਟੜ ਹੋ ਜਾਂਦੀ ਹੈ, ਬਿਦਣ ਦੁਖੀ ਦੀ ਉਹਨੇ ਦੁੱਖ ਦੇ ਸਹਿਤ ਉਹਦੀ ਰਾਤ ਗੁਜ਼ਰਦੀ ਹੈ, ਅਵਸਥਾ ਗੁਜ਼ਰਦੀ ਹੈ। ਇਉਂ ਛੁੱਟੜ ਹੋਏ ਵਾਹਿਗੁਰੂ ਵੱਲੋਂ ਕਾਮ ਕ੍ਰੋਧ ਦੀ ਕੁਸੰਗਤ ਕਰਕੇ ਉਹਨਾਂ ਦੀ ਅਵਸਥਾ ਜਿਹੜੀ ਹੈ ਵਾਹਿਗੁਰੂ ਤੋਂ ਬੇਮੁਖ ਹੋਇਆਂ ਦੀ, ਛੁੱਟੜ ਹੋਇਆਂ ਦੀ ਗੁਜ਼ਰਦੀ ਹੈ।
ਗੁਰ ਸ਼ਬਦ ਨਾ
ਬਿਦਣ ਨਾ ਦੁੱਖਦਾਇਕ ਰਹਿਣ ਅਵਸਥਾ ਉਹਨਾਂ ਦੀ ਹੁੰਦੀ ਹੈ।
ਗੁਰ ਸ਼ਬਦ ਨਾ ਮਾਨੈ ਫਾਹੀ ਫਾਥੀ।
ਵੇਖ ਲਓ, ਜੋ ਗੁਰੂ ਸਾਹਿਬ ਦੇ ਸ਼ਬਦ ਨੂੰ ਉੱਕਾ ਹੀ ਨਹੀਂ ਮੰਨਦੀ, ਮੋਹ ਰੂਪੀ ਫਾਹੀ 'ਚ ਫਸੀ ਹੋਈ ਹੈ, ਹਰ ਵਕਤ ਵਾਸਨਾ ਰੂਪੀ ਫਾਹੀ 'ਚ ਫਸੀ ਹੋਈ ਹੈ,
ਸਾ ਧਨ ਮਹਿਲ ਨਾ ਪਾਏ।
ਕਾਮ ਆਦਿਕਾਂ ਦੀ ਫਾਹੀ 'ਚ ਫਸੀ ਹੋਈ ਹੈ। ਸਾਓ ਜੀਵ ਰੂਪੀ ਇਸਤਰੀ ਮਹਲ ਤੁਰਿਆ ਪਦ ਸਰੂਪ ਨੂੰ ਨਹੀਂ ਪਾ ਸਕਦੀ।
ਨਾਨਕ ਆਪੇ ਆਪ ਪਛਾਣੈ।
ਗੁਰੂ ਸਾਹਿਬ ਜੀ ਕਹਿੰਦੇ ਆਪਣਾ ਸਰੂਪ ਜੋ ਬ੍ਰਹਮ ਹੈ, ਉਹਨੂੰ ਆਪਣੇ ਅੰਤःਕਰਨ ਦੇ ਅੰਦਰ ਆਪਣੇ ਸਰੂਪ ਦੇ ਗਿਆਨ ਕਰਕੇ ਤੁਮ ਪਦ ਦੇ ਲੱਖ ਅਰਥ ਦੁਆਰਾ ਤਤ ਪਦ ਦੇ ਲੱਖ ਅਰਥ ਨੂੰ ਪਛਾਣੇ।
ਗੁਰਮੁਖ ਸਹਿਜ ਸਮਾਏ।
ਇਉਂ ਗੁਰਮੁਖ ਭਾਈ ਸੁਤੇ ਸਮਾ ਜਾਂਦੇ ਹੈ। ਜਿਹੜੀ ਗੁਰਮੁਖ ਬੀਬੀਆਂ ਹਨ, ਉਹ ਸ਼ਾਂਤੀ ਸੁਭਾਅ ਧਾਰ ਕੇ ਸਹਿਜ ਸਰੂਪ 'ਚ ਸਮਾ ਜਾਂਦੀਆਂ, ਭੇਦ ਹੋ ਜਾਂਦੀਆਂ ਹਨ।
ਧੰਨ ਸੁਹਾਗਣ ਨਾਰ,
ਸਤਿਗੁਰੂ ਜੀ ਸਿਫਤ ਕਰਦੇ ਹਨ, ਧੰਨ ਉਹ ਬੀਬੀਆਂ ਸੁਹਾਗਵੰਤੀਆਂ ਹਨ ਜਿਨ੍ਹਾਂ ਨੇ ਆਪਣੇ ਪਤੀ ਨੂੰ ਪਰਮੇਸ਼ਰ ਕਹੋ ਨਾਨਕ ਜਿਨ ਪਿਰੋ ਪਰਮੇਸ਼ਰ ਕਰ ਜਾਣਿਆ, ਧੰਨ ਸਤੀ ਦਰਗਾਹ ਪ੍ਰਵਾਨਿਆ।
ਜਿਨ ਪਿਰ ਜਾਣਿਆ ਜੀਉ।
ਜਿਨ੍ਹਾਂ ਨੇ ਆਪਣੇ ਪਤੀ ਦੀ ਪਛਾਣ ਕੀਤੀ ਹੈ ਕਿ ਪਤੀ ਤੋਂ ਬਗੈਰ, ਪਤੀਬਰਤਾ ਧਰਮ ਤੋਂ ਬਗੈਰ ਜਿਹੜਾ ਜੀਵਨ ਹੈ ਇਹ ਖੁਆਰ ਕਰਨ ਵਾਲਾ ਹੈ। ਇਉਂ ਆਪਣੇ ਪਤੀ ਨੂੰ, ਵਾਹਿਗੁਰੂ ਪਤੀ ਨੂੰ ਸੰਤਾਂ ਭਗਤਾਂ ਨੇ ਜਿਨ੍ਹਾਂ ਨੂੰ ਪਛਾਣ ਲਿਆ, ਦੇਵੀ ਦੇਵਤਿਆਂ ਦੀ ਉਪਾਸਨਾ ਕਰਨੀ ਖਰਾਬ ਕਰਨ ਵਾਲੀ ਉਹ ਜਾਣਦੇ ਆ।
ਨਾਮ ਬਿਨਾ ਕੂੜਿਆਰ,
ਨਾਮ ਤੋਂ ਬਿਨਾਂ ਉਹ ਸਮਝਦੇ ਝੂਠ ਦੀ ਪ੍ਰਾਪਤੀ ਵਾਲੀ ਹੈ, ਕੂੜ ਬੋਲਣ ਵਾਲੀ ਹੈ।
ਕੂੜ ਕਮਾਣਿਆ ਜੀਉ।
ਉਹਨਾਂ ਤਾਂ ਕੂੜੇ ਪਤੀਆਂ ਦੇ ਨਾਲ ਪ੍ਰੇਮ ਕਰਨ ਰੂਪ ਕੂੜ ਦੀ ਕਮਾਈ ਨੂੰ ਕੀਤਾ ਹੈ। ਇਸੇ ਪ੍ਰਕਾਰ ਕੂੜ ਝੂਠ ਬੋਲਣ ਆਦਿਕਾਂ ਦੀ ਕਮਾਈ ਲੋਕਾਂ ਦੀ ਪ੍ਰਭੁਤਾ ਵਾਸਤੇ ਕੂੜ ਦੀ ਕਮਾਈ ਨੂੰ ਛਿਲੇ ਕੱਢਣੇ, ਤਪੱਸਿਆ ਕਰਨੀ ਹੈ, ਅੰਦਰੋਂ ਵਾਹਿਗੁਰੂ ਦਾ ਪ੍ਰੇਮ ਨਾ ਹੋਣਾ, ਇਉਂ ਕੂੜ ਦੀ ਕਮਾਈ ਨੂੰ ਕਮਾਉਣਾ ਕੀਤਾ ਜੀ।
ਹਰ ਭਗਤ ਸੁਹਾਵੀ ਸਾਚੇ ਭਾਵੀ,
ਜੋ ਪਰਮੇਸ਼ਰ ਦੀ ਭਗਤੀ ਕਰਦੀ ਹੈ ਉਹ ਸੋਭਨੀਕ ਮਹਾਂਪੁਰਖ ਸਖੀ ਹੈ, ਸੱਚੇ ਅਕਾਲ ਪੁਰਖ ਨੂੰ ਉਹ ਭਾ ਗਈ ਹੈ।
ਭਾਏ ਭਗਤ ਪ੍ਰਭ ਰਾਤੀ।
ਜਿਹੜੀ ਪ੍ਰੇਮਾ ਭਗਤੀ ਵਾਹਿਗੁਰੂ ਵਿੱਚ ਰੰਗੀ ਰਹਿੰਦੀ ਹੈ ਹਰ ਵਕਤ।
ਫਿਰ ਰਲੀਆਲਾ ਜੋਬਨ ਬਾਲਾ,
ਹੇ ਸਖੀਓ, ਮੇਰਾ ਪਤੀ ਅਕਾਲ ਪੁਰਖ ਰਲੀਆਲਾ ਖੁਸ਼ੀਆਂ ਵਾਲਾ ਹੈ, ਜੋਬਨ ਇੱਕ ਰਸ ਰਹਿਣ ਵਾਲਾ, ਨਾ ਇਹ ਬੁੱਢਾ ਨਾ ਇਹ ਬਾਲਾ, ਨਾ ਇਸ ਦੁੱਖ ਨਹੀਂ ਜਮਜਾਲਾ। ਐਸਾ ਜੋਬਨ ਸ਼ੌਂਕ ਅਵਸਥਾ, ਜਿਵੇਂ ਜਜਾਸੂ ਦੀ ਜੋਬਨ ਅਵਸਥਾ ਹੈ, ਉਹ ਜੋਬਨ ਇੱਕ ਰਸ ਜਿਹੜਾ ਰਹਿਣਾ ਨੇ ਵਾਹਿਗੁਰੂ ਨੇ, ਨਾ ਉਹਦੇ ਅੰਦਰ ਬੁੱਢਾਪੁਣਾ ਹੰਕਾਰ ਹੈ, ਨਾ ਬਾਲਕਪੁਣਾ ਅਗਿਆਨ ਹੈ, ਇੱਕ ਰਸ ਰਹਿਣਾ ਜਿਹੜਾ ਇਹੋ ਹੀ ਸ਼ੌਂਕ ਅਵਸਥਾ ਰੂਪੀ ਜਵਾਨੀ ਵਾਲਾ ਹੈ।
ਤਿਸ ਰਾਵੇ ਰੰਗ ਰਾਤੀ।
ਜਿਨ੍ਹਾਂ ਦੀ ਬਿਰਤੀ ਪ੍ਰੇਮ ਰੰਗ 'ਚ ਰਤੀ ਹੋਈ ਹੈ, ਉਸ ਵਾਹਿਗੁਰੂ ਦੇ ਆਨੰਦ ਨੂੰ ਉਹ ਮਾਣਦੇ ਆ।
ਗੁਰ ਸ਼ਬਦ ਵਿਗਾਸੀ ਸਹੁ ਰਾਵਾਸੀ,
ਜਿਹੜੀ ਗੁਰੂ ਸਾਹਿਬ ਦੇ ਸ਼ਬਦ ਕਰਕੇ ਖਿੜ ਗਈ ਬਿਰਤੀ ਜਿਨ੍ਹਾਂ ਦੀ ਬਗਾਸ ਵਿੱਚ ਆ ਗਈ ਹੈ, ਹਲਾਸ ਵਿੱਚ ਆ ਗਈ ਹੈ, ਉਹ ਸਭ ਪਰਮੇਸ਼ਰ ਨੂੰ ਰਾਵਾਸੀ ਰਾਉਂਦੀਆਂ ਸਨ ਤੇ ਰਾਉਂਦੀਆਂ ਹਨ, ਅੱਗੇ ਨੂੰ ਰਾਵਾਸੀ ਰਾਉਣਗੀਆਂ, ਮਾਣਨਗੀਆਂ ਆਨੰਦ ਪਰਮੇਸ਼ਰ ਦਾ।
ਫਲ ਪਾਇਆ ਗੁਣਕਾਰੀ।
ਉਹਨਾਂ ਨੂੰ ਗੁਣਕਾਰੀ ਜੋ ਉਪਕਾਰੀ ਸਤਿਗੁਰੂ ਹੈ, ਉਹਨਾਂ ਦੁਆਰਾ ਬ੍ਰਹਮ ਗਿਆਨ ਰੂਪੀ ਫਲ ਨੂੰ ਪਾ ਲਿਆ ਹੈ। ਗੁਣ ਵਿਸ਼ਿਆਂ ਦੀ ਕਾਰੀ ਦਵਾਈ ਕਰ ਲਈ ਹੈ, ਵਿਸ਼ਿਆਂ ਨੂੰ ਦਮਨ ਕਰ ਲਿਆ ਹੈ। ਇਸ ਪ੍ਰਕਾਰ ਉਪਕਾਰੀ ਗੁਰਾਂ ਦੁਆਰਾ ਸਰੂਪ ਦੀ ਪ੍ਰਾਪਤੀ ਆਨੰਦ ਰੂਪ ਫਲ ਨੂੰ ਪਾ ਲਿਆ ਹੈ।
ਨਾਨਕ ਸਾਚ ਮਿਲੈ ਵਡਿਆਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੱਚਾ ਨਾਮ ਜਪਣੇ ਕਰਕੇ ਭਾਈ ਇਹ ਸੱਚੀ ਵਡਿਆਈ ਮਿਲਦੀ ਹੈ, ਬਾਕੀ ਝੂਠੀਆਂ ਵਡਿਆਈਆਂ ਹਨ, ਨਾਸਵੰਤ ਹਨ।
ਪਿਰ ਘਰ ਸੋਹੈ ਨਾਰੀ।
ਪਤੀ ਦੇ ਘਰ ਚੋਂ ਇਸਤਰੀ ਸੋਭਨੀਕ ਹੁੰਦੀ, ਜਿਵੇਂ ਪਟਰਾਣੀ ਬਣ ਕੇ ਰਾਜੇ ਦੀ ਉਹ ਸੋਹੰਦੀ ਹੈ, ਇਸੇ ਪ੍ਰਕਾਰ ਰਾਜਾ ਅਕਾਲ ਪੁਰਖ ਤੇ ਇਹ ਸਾਡੀ ਆਭਾਸ ਬਿਰਤੀ ਜਿਹੜੀ ਹੈ ਸਾਖੀ ਚੇਤਨ ਦੀ ਨਾਰੀ ਬਣ ਕੇ ਵਾਹਿਗੁਰੂ ਦਾ ਸਰੂਪ ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਹੋ ਕੇ ਸੋਭਾ ਨੂੰ ਪਾਉਂਦੇ ਹੈ। ਜਿੱਥੇ ਰਾਜੇ ਦਾ ਹੁਕਮ ਹੁੰਦਾ ਹੈ, ਮਲਕਾਂ ਦਾ ਸਾਰਿਆਂ ਦਾ ਹੁਕਮ ਚੱਲਦਾ ਹੈ, ਇਵੇਂ ਸਾਰੇ ਸੰਸਾਰ ਤੇ ਮਹਾਂਪੁਰਖਾਂ ਦੀ ਆਗਿਆ ਚੱਲਣ ਲੱਗ ਜਾਂਦੀ ਹੈ। ਇਉਂ ਵਾਹਿਗੁਰੂ ਦੇ ਘਰ 'ਚ ਸੋਭਨੀਕ ਹੁੰਦੇ ਹੈ, ਵਿਕਾਰਾਂ ਨੂੰ ਮੇਟ ਕਰਕੇ ਇਉਂ ਸੋਭਾ ਪਾਉਂਦੇ ਹਨ। ਸਾਧ ਸੰਗਤ ਜੀ, ਇਉਂ ਸਤਿਗੁਰੂ ਮਹਾਰਾਜ ਜੀ ਨੇ ਇਹ ਸੰਤ ਪਹਿਲੇ ਪਾਤਸ਼ਾਹ ਨੇ ਇੱਥੇ ਸੰਪੂਰਨ ਕੀਤੇ ਹਨ।
ਗੁਰ ਸ਼ਬਦ ਵਿਗਾਸੀ ਸੋ ਰਾਵਾਸੀ। ਹਾਂ, ਮੱਥਾ ਟੇਕ ਕਰਨਾ
ਹੈਂ ਚਲ ਥੋੜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।